ਤਾਂ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਹੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਬੀਤੇ ਦਿਨੀ ਫਿਰੋਜ਼ਪੁਰ ਦੇ ਜੀਰਾ ਇਲਾਕੇ ਦੇ ਵਿੱਚ ਸੈਂਕੜੇ ਏਕੜ ਕਣਕ ਦੀ ਫਸਲ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਸੀ। ਜੀਰਾ ਦੇ ਪਿੰਡ ਸੋਢੀਵਾਲਾ ਅਤੇ ਰਟੋਲ ਰੋਹੀ ਦੇ ਵਿੱਚ ਕਣਕ ਨੂੰ ਭਿਆਨਕ ਅੱਗ ਲੱਗਦੀ ਹੈ, ਤਾਂ ਉਸ ਸਮੇਂ ਦੋ ਨੌਜਵਾਨ ਬੱਚੇ ਜਿਹੜੇ ਨੇ ਮੋਟਰਸਾਈਕਲ ਦੇ ਉੱਤੇ ਉਹ ਉਹਨਾਂ ਖੇਤਾਂ ਦੇ ਕੋਲੋਂ ਲੰਘ ਰਹੇ ਸੀ, ਜਿਨ੍ਹਾਂ ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਸੀ। ਅੱਗ ਦੀ ਲਪੇਟ ਦੇ ਵਿੱਚ ਦੋਨੋਂ ਨੌਜਵਾਨ ਆ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸਤਾਰਾਂ ਸਾਲਾ ਨੌਜਵਾਨ ਬੱਚਾ ਸੀ ਜਿਸ ਦੀ ਮੌਤ ਹੋ ਗਈ ਹੈ ਤੇ ਦੂਸਰਾ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਅੱਗ ਦੇ ਵਿੱਚ ਝੁਲਸ ਗਿਆ, ਇੱਥੋਂ ਤੱਕ ਕਿ ਮੋਟਰਸਾਈਕਲ ਵੀ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਅੱਗ ਦੇ ਹਵਾਲੇ ਹੋ ਗਿਆ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਪਿੰਡ ਸੋਢੀਵਾਲਾ ਸਾਈਡ ਮੱਥਾ ਟੇਕਣ ਗਏ ਸੀ। ਰਸਤੇ ਦੇ ਵਿੱਚ ਕਣਕ ਨੂੰ ਅੱਗ ਲੱਗੀ ਹੋਈ ਸੀ ਅਤੇ ਉਹ ਮੋਟਰਸਾਈਕਲ ਸਮੇਤ ਅੱਗ ਦੀ ਲਪੇਟ ਵਿੱਚ ਆ ਗਏ। ਦੋਨੋਂ ਬੁਰੀ ਤਰ੍ਹਾਂ ਦੇ ਨਾਲ ਅੱਗ ਦੇ ਵਿੱਚ ਝੁਲਸ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਤੇ ਦੂਸਰੇ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ।
ਮੈਂ ਹਰਜਿੰਦਰ ਸਿੰਘ, ਜੀਰਾ ਸ਼ਹਿਰ ਦਾ ਵਸਨੀਕ ਹਾਂ। ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਮੇਰੇ ਸ਼ਹਿਰ ਦੇ ਦੋ ਨੌਜਵਾਨ ਜਿਹੜੇ ਜੀਰਾ ਤੋਂ ਸੋਢੀ ਨਗਰ ਵਾਲੇ ਸੋਢੀ ਨਗਰ ਵਾਲੇ ਪਾਸੇ ਮੱਥਾ ਟੇਕਣ ਜਾ ਰਹੇ ਸੀ, ਸੋਢੀ ਵਾਲੇ ਪਾਸੇ, ਸੋਢੀ ਸੋਢੀ ਵਾਲਾ ਪਾਸੇ, ਤੇ ਉੱਥੇ ਇੱਕ ਰਸਤੇ 'ਚ ਖੇਤਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਇਹ ਵੀਰ ਮੋਟਰਸਾਈਕਲ ਤੇ ਜਾਂਦੇ ਜਾਂ- ਜਾਂਦੇ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਇਹਨਾਂ ਦੋਨਾਂ ਦੇ ਕਾਫੀ ਜ਼ਿਆਦਾ ਸੜ ਗਏ ਸੀ। ਅੱਗ ਦੀ ਲਪੇਟ ਦੇ ਵਿੱਚ ਆਣ ਕੇ ਮੋਟਰਸਾਈਕਲ ਡਿੱਗ ਗਿਆ ਇਹਨਾਂ ਦਾ ਤੇ ਇੱਕ ਵੀਰ ਤਾਂ ਮੌਕੇ ਤੇ ਉੱਤੇ ਹੀ ਮੌਤ ਹੋ ਗਈ ਆ ਤੇ ਦੂਜੇ ਦੀ ਹਾਲਤ ਜ਼ਿਆਦਾ ਖਰਾਬ ਸੀਗੀ। ਸਿਵਲ ਹਸਪੀਟਲ ਜੀਰਾ ਵਾਲਿਆਂ ਨੇ ਉਹਨਾਂ ਨੂੰ ਮੋਗੇ ਵਾਸਤੇ ਰੈਫਰ ਕਰ ਦਿੱਤਾ ਜੀ। ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਮੇਰੀ ਸਰਕਾਰ ਨੂੰ, ਸ਼ਾਸਨ ਨੂੰ ਬੇਨਤੀ ਹੈ ਕਿ ਇਸ ਗਰੀਬ ਪਰਿਵਾਰ ਨੂੰ ਜੋ ਵੀ ਬਣਦੀ ਲੋੜੀਂਦੀ ਮਾਲੀ ਸਹਾਇਤਾ ਦਿੱਤੀ ਜਾਵੇ ਜੀ। ਧੰਨਵਾਦ ਜੀ।
ਗੁਰਪ੍ਰੀਤ ਸਿੰਘ ਇਸ ਵੇਲੇ ਅ, ਸਿਵਲ ਹਸਪਤਾਲ ਜੀਰਾ 'ਚ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਬਰਨ ਦੇ ਪੇਸ਼ੈਂਟ ਆਏ ਸੀਗੇ। ਪਹਿਲਾ ਪੇਸ਼ੈਂਟ ਆਇਆ ਸੀਗਾ, ਉਹ ਕਾਫੀ ਝੁਲਸਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਦਵਾਈ ਮੱਲਮ ਪੱਟੀ ਲਗਾ ਕੇ ਤੇ ਕਿਉਂਕਿ ਬੋਡੀ ਪੂਰੀ ਝੁਲਸੀ ਤੇ ਆਪਾਂ ਉਹਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ, ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ। ਤੇ ਥੋੜੀ ਦੇਰ ਬਾਅਦ ਫਿਰ ਦੂਜੀ ਐਂਬੂਲੈਂਸ ਆਈ, ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ। ਅ, ਉਹ ਦੂਜਾ ਪੇਸ਼ੈਂਟ ਜਿਹੜਾ ਸੀਗਾ ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬਰੋਡ ਡੈਡ ਹੀ ਸੀਗਾ। ਉਹ ਮਤਲਬ ਪਹਿਲੀ ਉੱਥੇ ਹੀ ਕਹਿੰਦੇ ਚੜ੍ਹਾਈ ਕਰ ਗਿਆ ਸੀਗਾ ਤੇ ਉਹਨੂੰ ਆਪਾਂ ਮੋਰਚਰੀ 'ਚ ਲਗਾ ਦਿੱਤਾ ਗਿਆ ਤੇ ਮੁੜ ਕੇ ਉਹਦੇ ਘਰ ਦੇ ਇੱਥੋਂ ਆਏ ਨੇ, ਉਹਨਾਂ ਨੂੰ ਪਤਾ ਲੱਗਾ ਜਦੋਂ ਕਿ ਉਹ ਸਾਡਾ ਬੱਚਾ ਹੈ। ਦੋਨੋਂ ਯੰਗ ਏਜ ਦੇ ਹੀ ਨੇ, ਸ਼ਾਇਦ ਇੱਕ ਵੀਹ ਸਾਲ ਦਾ ਆ ਤੇ ਜਿਹਦੀ ਡੈਥ ਹੋਈ ਉਹ ਸ਼ਾਇਦ ਸਤਾਰਾਂ ਸਾਲ ਦਾ ਹੈਗਾ ਆ। ਤੇ ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਕਰੇਗੀ। ਬੋਡੀ ਆਪਾਂ ਹੈਂਡਓਵਰ ਪੁਲਿਸ ਵਾਲਿਆਂ ਨੂੰ ਕਰਾਂਗੇ।